ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਪੱਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਚੁੱਕੀਆਂ ਨੇ ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ ਤੇ ਹੁਣ ਉੱਥੇ ਹੀ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਜਿਹੜਾ ਕਿ ਹਰਮਿੰਦਰ ਸਿੰਘ ਸੰਧੂ ਉਮੀਦਵਾਰ ਨੇ ਤੇ ਦੂਜੇ ਪਾਸੇ ਵਿਰੋਧਧਾਰ ਲਲਕਾਰੇ ਜਾ ਰਹੇ ਨੇ ਬਿਆਨ ਸਾਹਮਣੇ ਆ ਰਹੇ ਤੇ ਉੱਥੇ ਇਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਫਿਰ ਤੋਂ ਜਿਹੜਾ ਕਿ ਜਿੱਤ ਦਾ ਦਾਵਾ ਤਾਂ ਕੀਤਾ ਜਾ ਰਿਹਾ ਤੇ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਫਿਰ ਇਸ ਅਸ ਸੀਟ ਦੇ ਉੱਤੇ ਆਪਣਾ ਝੰਡਾ ਗੱਡ ਸਕੇਗੀ ਜਾਂ ਨਹੀਂ ਤੇ ਜਿਸ ਨੂੰ ਲੈ ਕੇ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਹਰਮਿੰਦਰ ਸਿੰਘ ਸਦੂ ਦਾ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਨੇ ਆ ਤਰਨਤਾਰ ਦੀ ਇਲੈਕਸ਼ਨ ਆਉਣ ਵਾਲਾ ਸਮਾਂ ਜਿਹੜਾ ਆ ਤੁਹਾਡੇ ਕਿਸ ਤਰ੍ਹਾਂ ਇਹ 1.5 2 ਸਾਲ ਕੰਮ ਹੋਣੇ ਆ ਤੁਹਾਡੀ ਡਿਵੈਲਪਮੈਂਟ ਕਿਵੇਂ ਹੋਣੀ ਆ ਤੁਹਾਡੇ ਨਿੱਜੀ ਕੰਮ ਕਿਵੇਂ ਹੋਣੇ ਆ ਇਹ ਸਾਰਾ ਫੈਸਲਾ ਤੁਸੀਂ 11 ਤਰੀਕ ਨੂੰ ਕਰਦਾ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਹਮੇਸ਼ਾ ਹੀ ਭਾਵੇਂ ਕੋਈ 19 21 ਰਹਿ ਗਈ ਹੋਵੇ 2022 ਚ 17 ਚ ਪਰ ਬਹੁਤ ਵੱਡਾ ਵੋਟ ਬੈਂਕ ਤੁਸਾਂ ਮੈਨੂੰ ਦਿੱਤਾ ਔਰ ਤਿੰਨ ਵਾਰੀ ਲਗਾਤਾਰ ਤਰੰਤਾਲ ਵਾਲਿਆਂ ਨੇ ਤਿੰਨ ਵਾਰੀ ਲਗਾਤਾਰ ਐਮਐਲਏ ਬਣਾ ਕੇ ਦੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਮੈਨੂੰ ਉਹਨੇ ਕਹਿ ਰਹੇ ਸੀ ਕਿ ਆਹ ਜਿਹੜੀ ਦੇਣ ਆ ਇਹ ਵੀ ਤੁਹਾਡੀ ਆ ਭਰਾਵੋ ਇਹਦੇ ਕੁਝ ਵੀ ਨਹੀਂ ਗਏ ਕਿਉਂਕਿ ਇਹ ਜਿਹੜੀ ਸੇਵਾ ਜੋ ਗੁਰੂ ਨੇ ਸਾਡੇ ਤੋਂ ਲੈਣੀ ਸੀ ਜਾਂ ਅਸੀਂ ਜਿਹੜੀ ਸੇਵਾ ਕੀਤੀ ਆ ਇਹ ਕਰਦੇ ਹੀ ਰਹਿਣਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਣਾ ਕਿਉਂਕਿ ਜਿਹੜਾ ਇਨਸਾਨ ਦੇ ਮਨ ਦੇ ਵਿੱਚ ਇੱਕ ਰੀਜ ਹੋਵੇ ਤੁਹਾਡੇ ਮਨ 'ਚ ਅੱਜ ਚਾਹ ਆ ਸਾਰੇ ਅੱਜ ਕਿ ਤਰਨ ਤਰਨ ਦੇ ਵਿੱਚ ਹੁਣ ਕੰਮ ਹੋਰ ਵੀ ਵੱਧ ਚੜ ਕੇ ਹੋਣਗੇ ਮੈਨੂੰ ਪਤਾ ਤੁਹਾਡੇ ਕਮੇਟੀਆਂ ਦੇ ਕੰਮ ਤੁਹਾਡੇ ਤਹਿਸੀਲਾਂ ਦੇ ਕੰਮ ਸਾਰੇ ਰੁਕੇ ਪਏ ਸੀ ਇਹ ਮੈਂ ਗੱਲ ਸਮਝਦਾ ਆ ਪਰ ਅੱਜ ਮੌਕਾ ਜੇ ਜੇ ਅੱਜ ਮੌਕਾ ਤੁਸੀਂ ਸਾਹਮਣ ਲਿਆ ਆ ਜਿਹੜੀਆਂ ਦੂਜੀਆ ਪਾਰਟੀ ਵਾਲੇ ਫਿਰਦੇ ਨੇ ਇਹ ਕੀ ਕਹਿਣਗੇ ਇਹ ਕੀ ਕਹਿਣਗੇ ਅਸੀਂ ਡੇਢ ਦੋ ਸਾਲ ਚ ਕੀ ਕਰਾਂਗੇ ਇਨਾਂ ਤੋਂ ਇੱਕੋ ਇੱਕ ਜਵਾਬ ਆ ਦੋਹਾਂ ਸਾਲਾਂ ਨੂੰ ਸਰਕਾਰ ਸਾਡੀ ਆ ਜਾਣੀ ਆ ਇਹ ਹਰ ਇੱਕ ਸਟੇਜ ਤੇ ਇੱਕੋ ਹੀ ਗੱਲ ਕਰੀ ਜਾਂਦੇ ਆ ਇਨਾਂ ਦਾ ਇਹ ਸਾਲ ਡੇਢ ਸਾਲ ਰਹਿ ਗਿਆ ਜੀ ਦੋਹਾਂ ਸਾਲਾਂ ਨੂੰ ਸਾਡੀ ਸਰਕਾਰ ਆ ਜਾਣੀ ਆ ਸਰਦਾਰ ਜੀ ਰਾਤ ਤੇ ਇੱਕ ਨਹੀਂ ਨਿਕਲਦੀ ਸਿਆਸੀ ਬੰਦੇ ਦੀ ਤੇ ਇੱਕ ਰਾਤ ਨਹੀਂ ਨਿਕਲਦੀ ਤੇ ਨਾਲੇ ਜਦੋਂ ਕੰਮ ਠੋਗ ਵਜਾ ਕੇ ਕਰਾਂਗੇ ਜਿਵੇਂ ਅੱਗੇ ਕੀਤੇ ਆ ਜਦੋਂ ਕੰਮ ਵੱਧ ਚੜ ਕੇ ਕਰਾਂਗੇ ਤੇ ਫਿਰ ਸਰਕਾਰ ਵੀ ਆਊਗੀ ਤੇ ਐਮਐਲਏ ਵੀ ਤੁਸੀਂ ਬਣੋਗੇ ਕਿਉਂ ਨਾ ਆਪਾਂ ਕੰਮਾਂ ਨੂੰ ਤਰਜੀਹ ਦੇਣੀ ਆ ਆਪਾਂ ਇਹ ਕੀ ਕੇਵਲ ਕਿਸੇ ਦਾ ਨਿੱਜੀ ਸਵਾਰਥ ਆ ਉਹ ਨਹੀਂ ਔਰ ਤੁਸੀਂ ਵੇਖੋ ਜਿਹੜਾ ਇਨਸਾਨ ਨੀਵਾ ਹੋ ਕੇ ਗੁਰੂ ਦੀ ਸੇਵਾ ਕਰਦਾ ਉਹਨੂੰ ਰੱਬ ਵੀ ਪੁੱਲ ਦਿੰਦਾ ਉਹਦੇ ਕੁਦਰਤ ਵੀ ਰਹਿਮਤ ਕਰਦੀ ਆ ਔਰ ਤਿੰਨ ਵਾਰੀ ਕੁਦਰਤ ਨੇ ਰਹਿਮਤ ਕੀਤੀ ਤੁਹਾਡੇ ਜ਼ਰੀਏ ਤੁਸੀਂ ਜ਼ਰੀਆ ਬੜੇ ਤੇ ਵੋਟਾਂ ਦਾ ਤੁਸੀਂ ਰਹਿਮਤ ਕੀਤੀ ਤੇ ਅਸੈਂਬਲੀ ਦੀਆਂ ਪੌੜੀਆਂ ਚੜਾਤੀ ਆ ਪਰ ਮੈਨੂੰ ਅਫਸੋਸ ਨਾਹਿ ਕਹਿਣਾ ਪੈਂਦਾ ਆ ਜਿਹੜੇ ਹੁਣ ਠੀਕ ਆ ਮਜਬੂਰੀ ਇਹਨਾਂ ਦੀ ਇਲੈਕਸ਼ਨ ਲੜਨੀ ਭਾਵੇਂ ਕਾਂਗਰਸ ਆ ਭਾਵੇਂ ਕਾਲੀ ਦਲ ਆ ਤੇ ਭਾਵੇਂ ਬੀਜੇਪੀ ਇਹਨਾਂ ਦੀ ਮਜਬੂਰੀ ਬਣੀ ਪਈ ਆ ਭਾਵੇਂ ਹੋਰ ਵੀ ਕਈ ਲੈ ਕਿਉਂਕਿ ਇਹਨਾਂ ਨੂੰ ਹੁਣ ਇਹ ਦਿਸਣ ਲੱਗ ਪਿਆ ਵੀ ਐਤੋਂ ਆਮ ਆਦਮੀ ਪਾਰਟੀ ਦਾ ਰਮੀਸੋ ਜੇ ਜਿੱਤ ਗਿਆ ਤੇ ਇਹ 27 ਦੀ ਵਾਲੀ ਵੀ ਸਰਕਾਰ ਇਹਨਾਂ ਨੇ ਬਣਾ ਜਾਣੀ ਆ ਇਹਨਾਂ ਨੂੰ ਦਸਣ ਲੱਗ ਪਿਆ ਇਹ ਦੇ ਇਸ ਰੇਸ ਦੇ ਘੋੜੇ ਵੜ ਗਿਆ ਵੀ ਦੂਜੇ ਨੰਬਰ ਤੇ ਆ ਜੀ ਤੀਜੇ ਨੰਬਰ ਤੇ ਕਹਿੰਦੇ ਆਉਣਾ ਚੌਥੇ ਤੇ ਕਹਿੰਦੇ ਆਉਣਾ ਇਹ ਜਿੱਤ ਵਾਲੇ ਬੰਦੇ ਆ ਨਹੀਂਗੇ ਕਿਉਂਕਿ ਇਹ ਦੇ ਏਸ ਬਣੇ ਪਏ ਆ ਵੀ ਜੇ ਸਾਡਾ ਹੁਜਾ ਫਿਰ ਗਿਆ ਤੇ 27 ਦੇ ਵਿੱਚ ਕਿਸੇ ਨੇ ਚੱਲਣਾ ਨਹੀਂ ਇਹਦੇ ਇਸ ਕੰਮ 'ਚ ਪੈ ਗਏ। ਦੇਖੋ ਕੰਮ ਕਰਾਂਗੇ ਜਿਹੋ ਜਿਹਾ ਤੁਸੀਂ ਕਹੋਗੇ। ਜਿਹੋ ਜੀ ਡਿਵੈਲਪਮੈਂਟ ਕਹੋਗੇ ਮੇਰੇ ਤੋਂ ਪਹਿਲਾਂ ਵੀ ਸਟੇਜ ਤੇ ਬੋਲ ਕੇ ਗਏ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਿੱਦਣ 3 ਤਰੀਕ ਨੂੰ ਅਨਾਊਂਸਮੈਂਟ ਕੀਤੀ ਸੀ ਤੁਹਾਡਾ ਬਹੁਤ ਵੱਡਾ ਕਾਫਲਾ ਉੱਥੇ ਪਹੁੰਚਿਆ ਸੀ। ਤੇ ਉਸ ਦਿਨ ਹੀ ਸੀਐਮ ਸਾਹਿਬ ਨੇ ਅਨਾਊਂਸਮੈਂਟ ਕਰਕੇ ਤੁਹਾਡਾ ਸੇਵਾਦਾਰ ਇੱਥੇ ਮੈਨੂੰ ਭੇਜਤਾ। ਆ ਬੈਠੇ ਨੇ ਸਾਹ ਲਾਲਜੀਤ ਸਿੰਘ ਜੀ ਪੁੱਲਰ ਵਜ਼ੀਰ ਨੇ ਜਿਹੋ ਜੇ ਮਰਜ਼ੀ ਕੰਮ ਕਰਾਈਏ ਆਪਾਂ ਇਹਨਾਂ ਕੋ ਇਹ ਕੀ ਕਹਿੰਦੇ ਨੇ ਇਹ ਤੇ ਸਿਰਫ ਵੋਟਾਂ ਬਟੋਰਨ ਦੀ ਖਾਤਰ ਇੱਕ ਛੜੇੰਦਰ ਰਚਦੇ ਨੇ ਜੀ ਅੱਛਾ ਸਾਰਨੋਂ ਵੱਡੀ ਗੱਲ ਅੱਜ ਕੈਂਡੀਡੇਟ ਭਾਵੇਂ ਬੀਜੇਪੀ ਆ ਭਾਵੇਂ ਕਾਂਗਰਸ ਆ ਤੇ ਭਾਵੇਂ ਆ ਦੂਸਰੀ ਅਕਾਲੀ ਦਲ ਆ ਤੁਸੀਂ ਵੇਖੋ ਕੈਂਡੀਡੇਟ ਕਿੱਥੋਂ ਕਿੱਥੋਂ ਲਿਆ ਕੇ ਛੁੱਟੇ ਆ ਇੱਕ ਅਮਰਸਰੋਂ ਲਿਆਂਦਾ ਇੱਕ ਮਜੀਠੇ ਤੋਂ ਲਿਆਂਦਾ ਇੱਕ ਖਡੂਰ ਸਾਹਿਬ ਤੋਂ ਲਿਆ ਕੇ ਇੱਥੇ ਸੁੱਟਦੇ ਕੀ ਗੱਲ ਤਰਨਤਾਰਨ ਦੇ ਵਿੱਚ ਲੋਕ ਇਹ ਐਡੇ ਕਮਲੇ ਨਹੀਂ ਇਸ ਗੱਲ ਨੂੰ ਸਮਝਦੇ ਨਹੀਂਗੇ ਤਰਨਤਾਰਨ ਦੇ ਲੋਕ ਸਿਆਣੇ ਨੇ ਅੱਜ ਇਸ ਗੱਲ 'ਤੇ ਧਿਆਨ ਦੇਣ ਦੇ ਆ ਕਿ ਕੰਮ ਆਪਾਂ ਕਿਹਦੇ ਕੋਲ ਲੈਣੇ ਆ ਤੇ ਕਿਹੜਾ ਕੰਮ ਕਰਨ ਵਾਲਾ ਆ ਦੇਖੋ ਜਿੰਨਾ ਚਿਰ ਜ਼ਿੰਦਗੀ ਆ ਜਿੰਨਾ ਚਿਰ ਸਿਆਸੀ ਜੀਵਨ ਆ ਨਾ ਦੇ ਆਪਣੇ ਆਪ ਦੇ ਉੱਤੇ ਕੋਈ ਦਾਗ ਲੱਗਣ ਦਿੱਤਾ ਤੇ ਨਾਂ ਲੱਗਣ ਦੇਣਾ ਇਹ ਤੁਹਾਡੇ ਨਾਲ ਮੇਰਾ ਵਚਨ ਬੰਧਿਆ ਕਿਉਂਕਿ ਜੇ ਇੱਥੋਂ ਲੈ ਕੇ ਬਾਰਡਰ ਤੱਕ ਵੀ ਚਲੇ ਜੋ ਇੱਕੋ ਆਵਾਜ਼ ਆ ਕਿ ਅਸੀਂ ਕੰਮ ਕੰਮ ਵਾਲੇ ਬੰਦੇ ਨਾ ਤੁਰਨਾ ਅੱਜ ਜਿਹੜੇ ਤਿੰਨਾ ਤਿੰਨਾ ਸਾਲਾਂ ਤੋਂ ਅੱਠ ਅੱਠ ਸਾਲਾਂ ਤੋਂ ਘਰ ਬੈਠੇ ਸੀ ਉਹਨਾਂ 'ਚ ਵੀ ਜਾਨ ਪੈ ਗਈ ਆ ਕਿ ਹੁਣ ਕੰਮ ਸਾਡੇ ਹੋਣੇ ਸ਼ੁਰੂ ਹੋ ਜਾਣਗੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਹ 11 ਤਰੀਕ ਨੂੰ ਝਾੜੂ ਵਾਲਾ ਬਟਨ ਧੱਕ ਕੇ ਕਿ ਆਪਾਂ 14 ਨੂੰ ਵਧੀਆ ਰਿਜ਼ਲਟ ਤਰਨਤਾਰ ਨਾਲ ਦੇਈਏ ਤਾਂ ਕਿ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਚੜ੍ਹਦੀ ਕਲਾ ਹੋਵੇ ਜਿੰਦੀ ਵੱਡੀ ਲੀਡ ਤਰਨਤਾਰ ਲੋਗੀ ਓਡਾ ਵੱਡਾ ਚੰਡੀਗੜ੍ਹ ਦੇ ਵਿੱਚ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਜਾਊ ਇਹ ਮੈਂ ਤੁਹਾਡੇ ਅਗੇ ਬੇਨਤੀ ਕਰਦਾ 35 ਕਰੋੜ ਤੇ ਆ ਹੀ ਗਿਆ ਇਤੋਂ ਵੱਡੇ ਵੀ ਪ੍ਰੋਜੈਕਟ ਜੇ ਜੇ ਆਪਾਂ ਲਿਆ ਸਕਦੇ ਆ ਇਤੋਂ ਵੱਡੇ ਵੀ ਪ੍ਰੋਜੈਕਟ ਆਪਾਂ ਤਰਨਤਾਰ ਨਹੀਂ ਲਿਆ ਸਕਦੇ ਆ ਇਹ ਮੇਰੀ ਬੇਨਤੀ ਆ ਸੋ ਮੈਂ ਤੇ ਕਿਤੇ ਜਾਣਾ ਮੈਂ ਛੁੱਟੀ ਮੰਗੀ ਆ ਵਜ਼ੀਰ ਸਾਹਿਬ ਕੋਲੋਂ ਤੁਹਾਡੇ ਕੋ ਵੀ ਛੁੱਟੀ ਮੰਗਣ ਲੱਗਾ ਮੈਨੂੰ ਕਿਤੇ ਬਹੁਤ ਜ਼ਰੂਰੀ ਕੰਮ ਆ ਪਹੁੰਚਣਾ ਆ ਤੇ ਤੁਸੀਂ ਸਾਰੇ ਤੁਸੀਂ ਸਾਰੇ ਸਾਹ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਤੁਹਾਨੂੰ ਅਤੇ ਦੱਸ ਕੇ ਵੀ ਜਾਣਗੇ ਪਾਰਟੀ ਦੀਆਂ ਪ੍ਰਾਪਤੀਆਂ ਵੀ ਦੱਸ ਕੇ ਜਾਣਗੇ ਸਾਰੇ ਕੰਮ ਦੱਸ ਕੇ ਜਾਣਗੇ ਭਾਵੇਂ ਉਹ ਬੀਮਾ ਯੋਜਨਾ ਆ ਭਾਵੇਂ ਉਹ ਲਾਲ ਲਕੀਰ ਵਾਲੇ ਆ ਜਾਂ ਤੁਹਾਡੇ ਪ੍ਰਤੀ ਸਰਕਾਰ ਦੀ ਵਫਾਦਾਰੀ ਆ ਸਰਕਾਰ ਤੁਹਾਡੇ ਪ੍ਰਤੀ ਕਿੰਨੀ ਸੰਜੀਦਗੀ ਦੇ ਨਾਲ ਸੋਚਦੀ ਆ ਇਹ ਸਾਰੀਆਂ ਗੱਲਾਂ ਸਾਡੇ ਕੈਬਨਟ ਵਜ਼ੀਰ ਸਾਹਿਬ ਤੁਹਾਨੂੰ ਦੱਸ ਕੇ ਜਾਣਗੇ